ਜਿਹੜੇ ਹਿਸਾਬ ਨਾਲ ਮੈਂ ਤੇਰੇ ਪਿੱਛੇ ਡੋਲਦਾ ਫਿਰਾਂ ਨੀ, ਮੈਨੂੰ ਲੱਗਦਾ ਤੂੰ ਕਾਲਾ ਜਾਦੂ ਕਰਦੀ ਹੋਵੇਂਗੀ।
ਤੂੰ ਹੀ ਰਹਿ ਗਿਆ ਕਾਲਾ ਜਾਦੂ ਕਰਨ ਨੂੰ, ਬਾਕੀ ਮਰ ਗਏ ਆ।
ਤੇਰੇ ਲਈ ਨਹੀਂ ਗਾਇਆ ਮੈਂ, ਨਵਾਂ ਗਾਣਾ ਆਇਆ ਅਰਮਾਨ ਤੇ Arnaaz Gill ਦਾ, ਵੱਡੀ ਆਈ ਤੂੰ ਹੀ ਰਹਿ ਗਿਆ ਮੇਰੇ ਲਈ।
ਬਹਿ ਕੇ ਤਾਂ ਮੇਰੇ ਨਾਲ ਹੀ ਗਾਉਂਦਾ ਪਿਆ ਆ।
ਤੇ ਮੈਂ ਕੰਮ ਜਦੋਂ ਤੇਰੇ ਨਾਲ ਬਹਿ ਕੇ ਕਰਦਾ ਤੇ ਗਾਣਾ ਵੀ ਤੇਰੇ ਲਾਗੇ ਬਹਿ ਕੇ ਹੀ ਗਾਊਂਗਾ।
ਗਾਣਾ ਸਾਈਡ ਤੇ ਬਹਿ ਕੇ ਗਾ ਲਾ, ਕੰਮ ਦੀ ਗੱਲ ਕਰ।
ਕੰਮ ਦੀ ਗੱਲ ਹੀ ਕਰਨ ਲੱਗਾ।
Arnaaz ਤੇ ਅਰਮਾਨ ਦਾ ਜਿਹੜਾ ਗੀਤ ਆਇਆ ਨਾ ਕਾਲਾ ਜਾਦੂ, ਬਹੁਤ ਪਿਆਰਾ ਹੈ। ਉਹਦੀ ਵੀਡੀਓ ਵੀ ਬਹੁਤ ਪਿਆਰੀ ਹੈ। ਉਹਦੇ ਵਿੱਚ ਪਿਆਰ ਦੀ ਗੱਲ ਹੋਈ ਆ, ਕਾਲੇ ਜਾਦੂ ਦੀ ਗੱਲ ਹੋਈ ਆ। ਇੱਕ ਜਦੋਂ ਹਾਊਸ ਦੇ ਵਿੱਚ ਮਤਲਬ ਕਿ ਐਂਟਰੀ ਹੁੰਦੀ ਆ, ਭੂਤ ਬੰਗਲਾ ਜਿਹਨੂੰ ਕਿਹਾ ਜਾਂਦਾ ਆ, ਤੇ ਜਦੋਂ ਉਹਦੇ ਅੰਦਰ ਵੜਦੇ ਨੇ ਤੇ ਕੀ ਚੱਕਰ ਪਿਆਰ ਦਾ ਪੈਂਦਾ ਆ, ਉਹ ਤੁਹਾਨੂੰ ਪਤਾ ਲੱਗੇਗਾ।
ਹੂੰ ਤੁਸੀਂ YouTube ਤੇ ਜਾ ਕੇ ਵੇਖਣਾ। ਜਿਹੜੇ ਹਿਸਾਬ ਨਾਲ ਮੈਂ ਤੇਰੇ ਪਿੱਛੇ ਡੋਲਦਾ ਫਿਰਾਂ ਨੀ, ਮੈਨੂੰ ਲੱਗਦਾ ਤੂੰ ਕਾਲਾ ਜਾਦੂ ਕਰਦੀ ਹੋਵੇਂਗੀ।
ਤੂੰ ਹੀ ਰਹਿ ਗਿਆ ਕਾਲਾ ਜਾਦੂ ਕਰਨ ਨੂੰ, ਬਾਕੀ ਮਰ ਗਏ ਆ।
ਤੇਰੇ ਲਈ ਨਹੀਂ ਗਾਇਆ ਮੈਂ, ਨਵਾਂ ਗਾਣਾ ਆਇਆ ਅਰਮਾਨ ਤੇ Arnaaz Gill ਦਾ, ਵੱਡੀ ਆਈ ਤੂੰ ਹੀ ਰਹਿ ਗਿਆ ਮੇਰੇ ਲਈ।
ਬਹਿ ਕੇ ਤਾਂ ਮੇਰੇ ਨਾਲ ਹੀ ਗਾਉਂਦਾ ਪਿਆ ਆ।
ਤੇ ਮੈਂ ਕੰਮ ਜਦੋਂ ਤੇਰੇ ਨਾਲ ਬਹਿ ਕੇ ਕਰਦਾ ਤੇ ਗਾਣਾ ਵੀ ਤੇਰੇ ਲਾਗੇ ਬਹਿ ਕੇ ਹੀ ਗਾਊਂਗਾ।
ਗਾਣਾ ਸਾਈਡ ਤੇ ਬਹਿ ਕੇ ਗਾ ਲਾ, ਕੰਮ ਦੀ ਗੱਲ ਕਰ।
ਕੰਮ ਦੀ ਗੱਲ ਹੀ ਕਰਨ ਲੱਗਾ। ਅਰਮਾਨ ਤੇ Arnaaz Gill ਦਾ ਨਵਾਂ ਗਾਣਾ ਆਇਆ ਕਾਲਾ ਜਾਦੂ, ਬਾ ਕਮਾਲ ਗਾਣਾ। ਮੈਂ ਕਹਿੰਦਾ ਇਹਨਾਂ ਦਾ ਪਿਓ ਪੁੱਤਾਂ ਦਾ ਪਤਾ ਨਹੀਂ ਲੱਗਦਾ, ਜੇ ਵੀਡੀਓ ਦੇ ਵਿੱਚ ਦੋਵੇਂ ਮੁੰਡੇ ਨਾ ਹੁੰਦੇ ਐ ਲੱਗੇ ਵੀ Amrinder ਭਾਈ ਨੇ ਗਾਇਆ।
ਨਹੀਂ, ਤੂੰ ਉਹ ਡਾਇਲੌਗ ਬੋਲ ਜਿਹੜਾ ਤੂੰ ਬੋਲਿਆ ਸੀ ਮੈਨੂੰ ਔਨ ਕੈਮਰਾ ਔਨ ਹੋਣ ਤੋਂ ਪਹਿਲਾਂ। ਬੋਲ ਬੋਲ।
ਨਹੀਂ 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 ਨਹੀਂ
ਇਹਨੂੰ ਪਤਾ ਨਹੀਂ ਇਹਦੇ ਤੇ ਤਵਾ ਲੱਗਣਾ।
ਨਹੀਂ, ਗਾਣਾ ਸੱਚੀ ਬੜਾ ਮਾਸਟਰਪੀਸ ਗਾਣਾ ਜੀ।
ਅੱਛੀ,
ਤੈਨੂੰ ਪਿਆਰ ਪਿਊਰ ਨਹੀਂ ਹੋਇਆ, ਤੈਨੂੰ ਸਿਰਫ ਜ਼ੁਕਾਮ ਹੋਇਆ।
ਮੈਂ ਕਦੋਂ ਕਿਹਾ ਮੈਨੂੰ ਪਿਆਰ ਹੋਇਆ?
ਅੱਛ ਮੈਨੂੰ ਪਿਆਰ ਹੋਇਆ, ਮੈਨੂੰ ਯਾਦ ਕਰਨ ਦੀ ਕੋਈ।
ਫਿੱਟੇ ਮੂੰਹ ਤੇਰੇ। ਇਹਨੂੰ ਮੈਂ ਦੱਸਦੀ ਆ ਭਾਬੀ ਨੂੰ ਫੋਨ ਕਰਕੇ, ਭਾਬੀ ਤੁਹਾਡੇ ਤੋਂ ਬਾਅਦ ਪਿਆਰ ਕਿਤੇ ਹੋਰ ਕਰਦਾ ਪਿਆ ਇਹ।
ਤੇਰੇ ਫੋਨ ਚੋਂ ਪਹਿਲਾਂ ਮੈਂ ਆਪਣੀ ਘਰ ਵਾਲੀ ਦਾ ਨੰਬਰ ਡਿਲੀਟ ਕਰਨਾ। ਗੱਲ ਗੱਲ ਤੇ ਧਮਕੀ ਦੇਗੀ ਇਹ, ਲਾਵਾਂ ਫੋਨ ਲਾਵਾਂ ਫੋਨ।
ਆਹੋ, ਫੇ ਕੱਲ ਵੀ ਕਹਿੰਦਾ ਕਹਿੰਦਾ ਆ ਨਾ ਇੱਕ ਲੇਡੀ ਆ, ਕਿੰਨੀ ਸੋਹਣੀ ਲੱਗਦੀ ਕੁੜੀ, ਸੌਰੀ ਕੁੜੀ ਕੁੜੀ ਕੁੜੀ।
ਓਏ ਹੈਲੋ, ਓਏ ਓਏ, ਇਹ ਗਲਤ ਭਾਵਨਾਵਾਂ ਨਾ ਫੈਲਾ ਤੂੰ, ਤੈਨੂੰ ਮੈਂ ਦੱਸਾਂ ਹੀ। ਅੱਛਾ, ਫਾਈਨਲੀ ਆਪਾਂ ਕੰਮ ਦੀ ਗੱਲ ਕਰ ਲਈਏ।
ਹਾਂ ਹਾਂ ਫਾਈਨਲੀ ਮੈਂ ਦੱਸਦਾ, ਮੈਂ ਬੋਲਣਾ ਸਾਰਾ ਕੁਝ, ਤੂੰ ਥੋੜਾ ਨਾ ਬੋਲਣਾ ਹੈ ਨਾ।
ਹਾਂਜੀ ਬੋਲ, ਬੋਲੋ ਜੀ ਬੋਲੋ। ਹਾਂ ਬੋਲੋ।
Arnaaz ਤੇ ਅਰਮਾਨ ਦਾ ਜਿਹੜਾ ਗੀਤ ਆਇਆ ਨਾ ਕਾਲਾ ਜਾਦੂ, ਬਹੁਤ ਪਿਆਰਾ ਹੈ। ਉਹਦੀ ਵੀਡੀਓ ਵੀ ਬਹੁਤ ਪਿਆਰੀ ਹੈ। ਉਹਦੇ ਵਿੱਚ ਪਿਆਰ ਦੀ ਗੱਲ ਹੋਈ ਆ, ਕਾਲੇ ਜਾਦੂ ਦੀ ਗੱਲ ਹੋਈ ਆ। ਇੱਕ ਜਦੋਂ ਹਾਊਸ ਦੇ ਵਿੱਚ ਮਤਲਬ ਕਿ ਐਂਟਰੀ ਹੁੰਦੀ ਆ, ਭੂਤ ਬੰਗਲਾ ਜਿਹਨੂੰ ਕਿਹਾ ਜਾਂਦਾ ਆ, ਤੇ ਜਦੋਂ ਉਹਦੇ ਅੰਦਰ ਵੜਦੇ ਨੇ ਤੇ ਕੀ ਚੱਕਰ ਪਿਆਰ ਦਾ ਪੈਂਦਾ ਆ, ਉਹ ਤੁਹਾਨੂੰ ਪਤਾ ਲੱਗੇਗਾ।
ਹੂੰ ਤੁਸੀਂ YouTube ਤੇ ਜਾ ਕੇ ਵੇਖਣਾ।
YouTube ਹੁੰਦਾ ਆ,
ਯਾਰ YouTube ਹੁੰਦਾ, ਮੈਂ ਤੇ YouTube ਹੀ ਕਹਾਂਗਾ।
ਅਨਪੜ੍ਹ ਲੋਕਾਂ ਨੂੰ ਕੀ ਪਤਾ। ਤੁਸੀਂ ਜਾ ਕੇ ਨਾ ਗਾਣਾ ਜ਼ਰੂਰ ਸੁਣਿਓ, ਕਿਉਂਕਿ ਪਹਿਲਾਂ ਵੀ ਉਹਨਾਂ ਦੇ ਗਾਣੇ ਆਏ ਆ ਬਹੁਤ ਪਿਆਰੇ ਪਿਆਰੇ। This is one is also good,
ਇੰਨੀ ਅੰਗਰੇਜ਼ੀ ਤੇ ਨਹੀਂ ਆਉਂਦੀ ਮੈਨੂੰ, ਮੈਂ ਤੈਨੂੰ ਮੈਂ ਨਹੀਂ ਬੋਲਣੀ।
this one is also good.
ਇੱਕ ਗੱਲ ਮੈਂ ਦੱਸਾਂ ਵੈਸੇ, Amrinder Gill ਭਾਜੀ, Arnaaz Gill, Armaan Gill, ਇਹਨਾਂ ਤਿੰਨਾਂ ਨੂੰ ਇੱਕੋ ਜਗ੍ਹਾ ਤੇ ਬਿਠਾ ਦਿੱਤਾ ਜਾਵੇ ਤੇ ਹਿਡਨ ਕਰਤਾ ਜਾਵੇ ਨਾ, ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਵੀ ਗਾਉਣ ਕੌਣ ਡਿਆ।
ਨਾ ਹੂੰ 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 ਤੂੰ ਉਹਨਾਂ ਨੂੰ ਹਿਡਨ ਕਰਨਾ ਹੀ ਕਿਉਂ ਆ?
ਤੈਨੂੰ ਚੰਗੇ ਨਹੀਂ ਲੱਗਦੇ ਉਹ?
ਤੂੰ ਨਹੀਂ ਹਟਣਾ। ਮੈਨੂੰ ਚੰਗੇ ਲੱਗਦੇ।
ਤੇ ਫਿਰ ਤੂੰ ਹਿਡਨ ਕਿਉਂ ਕਰ ਰਿਹਾ ਉਹਨਾਂ ਨੂੰ?
ਫੇਰ ਉਹੀ ਗੱਲਾਂ, ਦੱਸ, ਕਮਾਲ ਹੋ ਗਈ ਤੇਰੇ ਵਾਲੀ।
ਦੱਸ, ਉਹਨਾਂ ਨੂੰ ਹਿਡਨ ਕਰਦਾ ਪਿਆ ਯਾਰ, ਇੰਨਾ ਸੋਹਣਾ ਗਾਉਂਦੇ ਆ, ਸਾਰਿਆਂ ਦੇ ਸਾਹਮਣੇ ਆਉਂਦੇ ਆ, then ਕੀ ਪ੍ਰੋਬਲਮ, ਪਤਾ ਨਹੀਂ ਇਹਨਾਂ ਨੂੰ ਕੀ ਪ੍ਰੋਬਲਮ ਆ।
ਓ ਯਾਰ, ਇਹ ਹਾਂ, ਤੂੰ ਹਰ ਗੱਲ ਸੀਰੀਅਸ ਲੈ ਜਾਂਦੀ।
ਤੇ ਤੂੰ ਸੀਰੀਅਸ ਗੱਲ ਕਰਦਾ ਪਿਆ ਹੈ? ਤੂੰ Amrinder Gill ਬਾਰੇ ਇਦਾਂ ਬੋਲ ਹੀ ਨਹੀਂ ਸਕਦਾ।
ਇਹਨੇ ਲੜਨੋਂ ਨੀ- ਇਹਨੇ ਲੜਨੋਂ ਨਹੀਂ ਹਟਣਾ। ਤੁਸੀਂ YouTube ਤੇ ਜਾ ਕੇ ਗਾਣਾ ਵੇਖੋ ਅਰਮਾਨ ਤੇ Arnaaz Gill ਦਾ ਕਾਲਾ ਜਾਦੂ, ਤੇ ਤੁਹਾਡੇ ਤੇ ਕਿਸੇ ਦਾ ਜਾਦੂ ਹੋਇਆ ਕਿ ਨਹੀਂ, ਇਹ ਤੁਸੀਂ ਆਪ ਜਾ ਕੇ ਵੇਖ ਲੈਣਾ, ਪਤਾ ਕਰ ਲੈਣਾ।
ਜਾਦੂ।
ਜਦੋਂ ਹੱਛ ਐਦਾਂ ਛਿੱਕਾਂ ਆਉਣ ਤੇ ਸਮਝੋ ਤੁਹਾਨੂੰ ਪਿਆਰ ਹੋ ਗਿਆ। ਅਗਲੇ 'ਚ ਮਿਲਦੇ ਆ, ਬਾਏ ਬਾਏ।